ਆਹ ਲਓ ਜੀ, ਤੁਹਾਨੂੰ ਅੱਜ ਲੱਕੜਾਂ ਪੀਸਣ ਵਾਲੀ ਮਸ਼ੀਨ ਦਿਖਾਉਂਦੇ ਆ, ਜਿਹੜੀ ਪੱਤੇ ਪੀਸਦੀ ਹੈ, ਲੱਕੜਾਂ ਪੀਸਦੀ ਹੈ, ਠੀਕ ਹੈ। ਜਿਹੜੀਆਂ ਆਪਣੀਆਂ ਪਤਲੀਆਂ ਟਾਹਣੀਆਂ ਹੁੰਦੀਆਂ ਨੇ, ਇਹ ਸਾਰੀਆਂ ਪੀਸਦੀ ਹੈ। ਤੇ ਇਹ ਬਾਹਲਾ ਜ਼ਿਆਦਾ ਜ਼ਬਰਦਸਤ ਜੁਗਾੜ ਲਾਇਆ ਹੋਇਆ ਇਹਨਾਂ ਨੇ। ਆਹ ਟਰਾਲਾ ਭਰੀ ਜਾਂਦੇ ਨੇ ਲੱਕੜਾਂ ਦਾ ਤੇ ਪੱਤਿਆਂ ਦਾ ਪੀਸ ਪੀਸ ਕੇ, ਠੀਕ ਹੈ। ਇਹ ਕੰਮ ਕਿਹੜੇ ਆਉਂਦਾ ਜੀ? ਇਹ ਕੰਮ ਭੱਠੀਆਂ ਦੇ ਵਿੱਚ ਆਉਂਦਾ ਜੀ। ਇਹ ਸੁਕਾਉਂਦੇ ਨੇ ਪਹਿਲਾਂ ਇਹਨੂੰ ਲਿਜਾ ਕੇ ਵੀ, ਆਪਾਂ ਗੱਲ ਕੀਤੀ ਸੀ ਇਹਨਾਂ ਨਾਲ। ਤੇ ਆਹ ਦੇਖੋ ਜੁਗਾੜ ਦੇਖੋ, ਇਹ ਪੱਕਾ ਲਾਇਆ ਹੋਇਆ ਬਿਲਕੁਲ ਇਹਨਾਂ ਨੇ। ਆਹ ਇੱਧਰਲੇ ਪਾਸੇ ਆਹ ਪਏ ਨੇ, ਸਫੈਦੇ ਦੇ ਪੱਤੇ ਪਏ ਨੇ, ਠੀਕ ਹੈ, ਆਹ ਪਿੱਪਲ ਦੇ ਪੱਤੇ ਪਏ ਨੇ, ਇੱਧਰ ਸਫੈਦਾ ਪਿਆ। ਆਹ ਜੁਗਾੜ ਦੇਖੋ, ਜਿਵੇਂ ਹੜੰਬਾ ਨਹੀਂ ਹੁੰਦਾ ਆਪਣਾ, ਉਵੇਂ ਲਾਇਆ ਹੋਇਆ। ਦੇਖੋ ਤੁਸੀਂ ਚੰਗੇ ਤਰੀਕੇ ਨਾਲ, ਆਹ ਇੱਥੇ ਆਹ ਮਹਿੰਦਰਾ ਵਾਲੇ ਟਰੈਕਟਰ ਤੇ ਚੱਲੀ ਜਾਂਦਾ, ਆਹ ਪੀਸੀ ਜਾਂਦੇ ਨੇ, ਨਾਲ ਦੀ ਨਾਲ ਉੱਪਰ ਚੜ੍ਹੀ ਜਾਂਦਾ ਸਾਰਾ। ਉਹ ਲੱਗ ਰਹੇ ਨੇ ਭਰਨ ਟਰਾਲਾ। ਜੁਗਾੜ ਦੇਖੋ ਕਿੰਨਾ ਜ਼ਿਆਦਾ ਜ਼ਬਰਦਸਤ। ਦੇਖੋ ਜੀ, ਕਿਹਨੇ ਕਿਹਨੇ ਦੇਖੀ ਹੈ ਮਸ਼ੀਨ, ਦੱਸਿਓ ਤੇ ਸ਼ੇਅਰ ਜ਼ਰੂਰ ਕਰਿਓ ਜੀ। ਜੇ ਤੁਸੀਂ ਲੱਕੜਾਂ ਪਸਾਉਣੀਆਂ ਨੇ, ਆਹ ਮਸ਼ੀਨ ਤੋਂ ਪਸਾ ਸਕਦੇ ਹੋ।